ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਵਿਧਾਇਕ ਅਤੇ ਸੀਨੀਅਰ ਅਕਾਲੀ ਨੇਤਾ ਹਰਿੰਦਰਪਾਲ ਸਿੰਘ ਚੰਦੂਮਾਜਰਾ ਨੇ ਰਾਹੋਂ ਸ਼ਹਿਰ ਦੇ ਨਵੇਂ ਬਣੇ ਅਕਾਲੀ ਦਲ ਪਾਰਟੀ ਦੇ ਰਾਹੋਂ ਸਰਕਲ ਇੰਚਾਰਜ ਕੁਲਵਿੰਦਰ ਸਿੰਘ ਕਿੰਦਾ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਵਿਧਾਇਕ ਅਤੇ ਸੀਨੀਅਰ ਅਕਾਲੀ ਨੇਤਾ ਹਰਿੰਦਰਪਾਲ ਸਿੰਘ ਚੰਦੂਮਾਜਰਾ ਨੇ ਰਾਹੋਂ ਸ਼ਹਿਰ ਦੇ ਨਵੇਂ ਬਣੇ ਅਕਾਲੀ ਦਲ ਪਾਰਟੀ ਦੇ ਰਾਹੋਂ ਸਰਕਲ ਇੰਚਾਰਜ ਕੁਲਵਿੰਦਰ ਸਿੰਘ ਕਿੰਦਾ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸਾਬਕਾ ਨਗਰ ਕੌਂਸਲ ਪ੍ਰਧਾਨ ਹਮੰਤ ਰਣਦੇਵ ਅਤੇ ਨਰੋਆ ਪੰਜਾਬ ਦੇ ਸਰਪ੍ਰਸਤ ਬਰਜਿੰਦਰ ਸਿੰਘ ਹਸੈਨਪੁਰ ਤੇ ਸਮੂਹ ਮੈਂਬਰ ਸਾਹਿਬਾਨ ਹਾਜ਼ਰ ਰਹੇ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਦੇਖੋ, ਅੱਜ ਸਮੁੱਚੇ ਸ਼ਹਿਰ ਦੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਦੇ ਨਾਲ ਬੌਬੀ ਵਿਨੋਦ ਕੁਮਾਰ ਬੌਬੀ ਜੀ ਦੇ ਸਮੁੱਚੇ ਸ਼ਹਿਰ ਦੇ ਜਿਹੜੇ ਸਾਡੇ ਆਗੂ ਸਾਹਿਬਾਨ ਨੇ, ਸਰਦਾਰ ਤੇ ਇਸ ਇਲਾਕੇ ਦੀ ਮੋਹਤਬਰ ਸ਼ਖਸੀਅਤ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਰਦਾਰ ਬਰਜਿੰਦਰ ਸਿੰਘ ਜੀ ਹੁਸੈਨਪੁਰ, ਸਰਦਾਰ ਜਰਨੈਲ ਸਿੰਘ ਜੀ ਬਾਹਤ ਸਾਹਿਬ, ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਜਿਹੜੀ ਅੱਜ ਨਵੀਂ ਜਥੇਬੰਦੀ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਸ਼ਿਕਾਰ ਸਾਹਿਬ ਨੇ ਅਨਾਉਂਸ ਕੀਤੀ ਆ, ਉਹਦੇ ਵਿੱਚ ਰਾਹੋਂ ਦੇ ਪ੍ਰਧਾਨ ਸਰਦਾਰ ਕੁਲਵਿੰਦਰ ਸਿੰਘ ਉਹਨਾਂ ਨੂੰ ਬਣਾਇਆ। ਮੈਂ ਜਿੱਥੇ ਇਹਨਾਂ ਨੂੰ ਬਹੁਤ ਮੁਬਾਰਕਬਾਦ ਦਿੰਦਾ ਤੇ ਆਸ ਕਰਦੇ ਹਾਂ ਵੀ ਜਿਸ ਆਸ ਤੇ ਵਿਸ਼ਵਾਸ ਨਾਲ ਪਾਰਟੀ ਦੀ ਲੀਡਰਸ਼ਿਪ ਨੇ ਇਹਨਾਂ ਤੇ ਭਰੋਸਾ ਕੀਤਾ, ਉਸ ਆਸ ਤੇ ਵਿਸ਼ਵਾਸ ਤੇ ਖਰਾ ਉਤਰਨਗੇ। ਲੋਕਾਂ ਦੇ ਜਿਹੜੇ ਮੁੱਦੇ ਨੇ, ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਰਾਹੋਂ ਸ਼ਹਿਰ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਜਿਵੇਂ ਪਹਿਲਾਂ ਸਾਡੀ ਇਹ ਟੀਮ, ਮੈਂ ਦੇਖੋ ਇਹ ਪਰਖੀ ਹੋਈ ਟੀਮ ਹੈ ਸ਼੍ਰੋਮਣੀ ਅਕਾਲੀ ਦਲ ਦੀ। ਪਿਛਲੀ ਕਾਂਗਰਸ ਦੀ ਸਰਕਾਰ ਦੇ ਵਿੱਚ ਇਹ ਵਿਕਾਸ ਕਰਵਾਉਣ ਲਈ ਲੜਦੇ ਰਹੇ ਤੇ ਕਾਂਗਰਸ ਵਿਕਾਸ ਰੁਕਵਾਉਣ ਲਈ ਲੜਦੀ ਰਹੀ। ਪਿਛਲੇ ਪੰਜ ਸਾਲ ਇਦਾਂ ਦੇ ਲੰਘੇ ਕਿ ਜਿਹੜੇ ਪੈਸੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਦਿੱਤੇ ਸੀ, ਉਹ ਪੈਸਿਆਂ ਨੂੰ ਇਹ ਲਾਉਣ ਲਈ ਜਦੋਜਹਿਦ ਕਰਦੇ ਰਹੇ ਤੇ ਉਹ ਰੁਕਵਾਉਣ ਲਈ ਜਦੋਜਹਿਦ ਕਰਦੇ ਰਹੇ। ਤੇ ਇਹ ਪਰਖੀ ਹੋਈ ਟੀਮ ਆ, ਤੇ ਪਰਖੇ ਹੋਏ ਮੋਢਿਆਂ ਤੇ ਪਾਰਟੀ ਨੇ ਜ਼ਿੰਮੇਵਾਰੀ ਪਾਈ ਆ। ਉਮੀਦ ਆ ਵੀ ਇਹ ਜਿਹੜਾ ਹੈਗਾ ਉਸੇ ਤਰੀਕੇ ਨਾਲ ਲੋਕ ਹਿੱਤਾਂ ਦੀ ਲੜਾਈ ਨੂੰ ਅੱਗੇ ਰੱਖਣਗੇ, ਕਿਉਂਕਿ ਸਰਕਾਰ ਦੇ ਵਿੱਚ ਤਾਂ ਹੋਰ ਵੀ ਬਹੁਤ ਅਹਿਮ ਆ ਕਿ ਜਦੋਂ ਪੰਜਾਬ ਦੇ ਬਹੁਤ ਸਾਰੇ ਮੁੱਦੇ ਸਾਡੇ ਸਾਹਮਣੇ ਦਰਪੇਸ਼ ਹੋਣ, ਜਦੋਂ ਜਿੱਥੋਂ ਸਾਨੂੰ ਪਾਣੀ ਮਿਲਦਾ, ਜਿੱਥੋਂ ਸਾਨੂੰ ਬਿਜਲੀ ਮਿਲਦੀ ਆ, ਉਹ B B M B Bhakra Beas management board ਆ ਜਿਹੜੀ, ਉੱਥੋਂ ਸਾਡਾ ਅਧਿਕਾਰ ਹੀ ਖੋਹ ਲਿਆ। ਸਾਨੂੰ ਦਿਖਾਇਆ ਜਾ ਰਿਹਾ, ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਜ਼ਰੂਰਤ ਆ ਵੀ ਸਾਨੂੰ ਦਿਖਾਇਆ ਜਾ ਰਿਹਾ ਹੈ ਵੀ ਅਸੀਂ ਪਾਣੀ ਦੀ ਲੜਾਈ ਲੜ ਰਹੇ ਹਾਂ, ਮੁੱਖ ਮੰਤਰੀ ਸਾਹਿਬ ਹਰਿਆਣੇ ਦੇ ਮੁੱਖ ਮੰਤਰੀ ਨਾਲ ਮੀਟਿੰਗਾਂ ਕਰ ਰਹੇ ਹਾਂ, ਪਰ ਜਿੱਥੋਂ ਪਾਣੀ ਮਿਲਣਾ ਉੱਥੋਂ ਹੀ ਸਾਡਾ ਅਧਿਕਾਰ ਖੋਹ ਲਿਆ। ਸਾਨੂੰ ਤਾਂ ਪਤਾ ਹੀ ਨਹੀਂ ਲੱਗਣਾ ਵੀ ਪਾਣੀ ਕਿੰਨਾ ਜਾ ਰਿਹਾ ਅੱਜ ਪੰਜਾਬ ਤੋਂ, ਕਿੰਨਾ ਵੱਧ ਛੱਡਿਆ ਗਿਆ, ਕਿੰਨਾ ਘੱਟ ਛੱਡਿਆ ਗਿਆ। ਸੋ ਇਸੇ ਤਰੀਕੇ ਦੇ ਨਾਲ ਜਿਸ ਫੰਡ ਦੇ ਉੱਤੇ ਸਾਡੇ ਪੰਜਾਬ ਦੀ ਆਰਥਿਕਤਾ ਚੱਲਦੀ ਆ, ਵਿਕਾਸ ਚੱਲਦਾ, ਰੂਰਲ ਡਿਵੈਲਪਮੈਂਟ ਫੰਡ, ਉਹ ਫੰਡ ਰੋਕ ਲਿੱਤੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਅਕਾਲੀ ਵਰਕਰ ਰਾਹੋਂ ਸਰਕਲ ਦੇ ਸਾਡੇ ਨਵੇਂ ਨਵ ਨਿਯੁਕਤ ਪ੍ਰਧਾਨ ਕੁਲਵਿੰਦਰ ਸਿੰਘ ਕਿੰਦਾ ਜੀ ਦੇ ਸਾਰਿਆਂ ਨੇ ਅੱਜ ਸਵਾਗਤ ਕੀਤਾ ਹੈ। ਮੈਂ ਤਾਂ ਅੱਜ ਇਸ ਮੌਕੇ ਤੇ ਸਾਰੀ ਹੀ ਅਕਾਲੀ ਲੀਡਰਸ਼ਿਪ ਨੂੰ ਲੱਖ ਲੱਖ ਵਧਾਈ ਦਿੰਦਾ ਆ ਔਰ ਅਸੀਂ ਆਸ ਕਰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਪੰਜਾਬ 'ਚ ਇਲੈਕਸ਼ਨਸ ਆ ਰਹੀਆਂ ਆ, ਲੋਕ ਸਭਾ ਤੇ ਪੰਜਾਬ ਬਚਾਓ ਯਾਤਰਾ ਦੇ ਵਿੱਚ ਰਾਹੋਂ ਵਾਲੇ ਅਸੀਂ ਸਾਰੇ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ ਔਰ ਅਕਾਲੀ ਜਥਾ ਪੂਰੀ ਤਰ੍ਹਾਂ ਮਜ਼ਬੂਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।